ਦੋਸਤੋ, ਇਹ ਬਾਈ ਹੁਣੀ ਨਾ ਆਪਾਂ ਨੂੰ ਮਿਲੇ ਆ ਜੀ ਕੋਟ ਈਸੇ ਖਾਂ ਤੋਂ ਅੱਗੇ ਜਿਹੜਾ ਗਗੜਾ ਆਉਂਦਾ, ਗਗੜੇ ਦੇ ਕੋਲ ਇਹ ਖੜੇ ਸੀ। ਇਹਨਾਂ ਦੀ ਸਕੂਟਰੀ ਹੋ ਗਈ ਦੁਪਹਿਰੇ ਬੰਦ ਤੇ ਮੈਨੂੰ ਵੀ ਕੋਈ ਕੰਮ ਸੀ, ਮੈਂ ਮੋਗੇ ਨੂੰ ਜਾ ਰਿਹਾ ਸੀ ਤੇ ਮੈਂ ਬਾਈਆਂ ਨੂੰ ਪੁੱਛਿਆ, ਮੈਂ ਕਿਹਾ ਕੀ ਗੱਲ ਹੋ ਗਈ, ਤੇਲ ਮੁੱਕ ਗਿਆ ਕਿ ਪੈਂਚਰ ਹੋ ਗਈ? ਕਹਿੰਦਾ ਨਹੀਂ ਵੀਰੇ, ਤੇਲ ਵੀ ਨਹੀਂ ਮੁੱਕਿਆ, ਪੈਂਚਰ ਵੀ ਨਹੀਂ ਹੋਈ, ਇਹਨੂੰ ਨਾ ਕੋਈ ਪ੍ਰੋਬਲਮ ਆ ਵੀ ਸਟਾਰਟ ਹੋ ਕੇ ਬੰਦ ਹੋ ਜਾਂਦੀ ਆ। ਤੇ ਬਾਕੀ ਮੇਰਾ ਮਤਲਬ ਗੱਲ ਕਰਨ ਦਾ ਇਹ ਆ ਵੀ ਆਪਾਂ ਨਾ ਮਦਦ ਕਿਸੇ ਵੀ ਰੂਪ ਦੇ ਵਿੱਚ ਕਿਸੇ ਦੀ ਕਰ ਸਕਦੇ ਹਾਂ। ਜ਼ਰੂਰੀ ਨਹੀਂ ਵੀ ਆਪਣੇ ਕੋਲੇ ਬਹੁਤ ਜ਼ਿਆਦਾ ਪੈਸਾ ਹੋਵੇ, ਆਪਾਂ ਅਮੀਰ ਹੋਈਏ, ਫੇਰ ਹੀ ਆਪਾਂ ਕਿਸੇ ਦੀ ਮਦਦ ਕਰ ਸਕਦੇ ਹਾਂ। ਮਦਦ ਕਿਸੇ ਵੀ ਰੂਪ 'ਚ ਆਪਾਂ ਨੂੰ ਕੀਤੀ ਜਾ ਸਕਦੀ ਆ ਵੀ ਆਪਾਂ ਨੂੰ ਮੌਕਾ ਇੱਕ ਮਦਦ ਕਰਨ ਦਾ ਜਿਹੜਾ ਮਿਲੇ, ਕਦੇ ਵੀ ਛੱਡਣਾ ਨਹੀਂ ਚਾਹੀਦਾ। ਹੁਣ ਸਿਖਰ ਦੁਪਹਿਰ ਦੇ ਵਿੱਚ ਦੇਖ ਲਓ ਵੀ ਪੰਤਾਲੀ ਛਿਆਲੀ ਡਿਗਰੀ ਟੈਂਪਰੇਚਰ ਆ ਤੇ ਦੁਪਹਿਰ ਦੇ ਸਾਢੇ ਬਾਰਾਂ ਪੌਣੇ ਇੱਕ ਦਾ ਟਾਈਮ ਸੀ ਤੇ ਮੈਂ ਕਿਹਾ ਬਾਈ ਉਹਨਾਂ ਨੂੰ, ਮੈਂ ਕਿਹਾ ਵੀ ਤੁਸੀਂ ਉੱਪਰ ਬਹਿ ਜਾਓ। ਕਹਿੰਦਾ ਨਾਲ ਮਾਤਾ ਵੀ ਆ। ਮੈਂ ਕਿਹਾ ਵੀ ਮਾਤਾ ਨੂੰ ਵੀ ਉੱਪਰ ਬਿਠਾ, ਤੂੰ ਵੀ ਬਹਿ ਵੀਰੇ ਤੇ ਮੈਂ ਤੈਨੂੰ ਲੈ ਚੱਲਦਾ ਲੱਤ ਲਾ ਕੇ, ਐਂ ਕਰਕੇ ਪੈਰ ਜਿਹਾ ਲਾ ਕੇ ਆਪਾਂ ਨੂੰ ਹਿਸਾਬ ਆ ਵੀ ਆਪਾਂ ਲਿਜਾ ਸਕਦੇ ਹਾਂ, ਜਿੱਡੀ ਦੂਰ ਮਰਜ਼ੀ ਲੈ ਜਾਈਏ। ਬਾਈ ਕਹਿੰਦਾ ਵੀ ਸਟਾਰਟ ਹੋ ਕੇ ਹੋ ਜਾਂਦੀ ਬੰਦ ਸਕੂਟਰੀ ਤੇ ਇਹਨੂੰ ਕੋਈ ਨਾ ਕੋਈ ਨਾ ਮਕੈਨਿਕ ਕੋਲੇ ਵਿਖਾਉਣਾ ਪੈਣਾ। ਫਿਰ ਬਾ ਅਸੀਂ ਕਿਹਾ ਵੀ ਮ- ਲੋਹਾਰੇ ਮਕੈਨਿਕ ਇੱਕ ਹੈਗਾ ਵਾ, ਉਹਦੀ ਦੁਕਾਨ ਸੀਗੀ ਉੱਥੇ ਤੇ ਬਾਈ ਹਰਾਂ ਨੂੰ ਮੈਂ ਐਂ ਕਰਕੇ ਨਾ ਪੈਰ ਲਾ ਕੇ ਸਕੂਟਰੀ ਦੇ ਉੱਪਰ ਤੇ ਲੁਹਾਰੇ ਤੱਕ ਮਕੈਨਿਕ ਦੀ ਦੁਕਾਨ ਤੱਕ ਛੱਡਤਾ। ਤੇ ਮੇਰਾ ਵੀਡੀਓ ਬਣਾਉਣ ਦਾ ਇੰਨਾ ਕੀ ਆ ਮਤਲਬ ਵੀ ਯਾਰ ਆਪਾਂ ਐਂ ਜੇ ਕਿਸੇ ਦੀ ਮਦਦ ਕਰ ਦਈਏ ਨਾ ਤਾਂ ਇਹ ਵੀ ਇੱਕ ਬਹੁਤ ਵੱਡਾ ਯਾਰ ਹੈਲਪ ਕਿਸੇ ਦੀ ਹੋ ਜਾਂਦੀ, ਕਿਉਂਕਿ ਦੁਪਹਿਰ ਦੇ ਟਾਈਮ ਦੇ ਵਿੱਚ ਬਾਈ ਰੇੜ ਕੇ ਲਈ ਜਾਂਦਾ ਸੀ, ਵੈਸੇ ਇਹ ਰੇਹੜੀ ਲੈ ਕੇ ਜਾਂਦਾ ਸੀ ਤੇ ਕਿਸੇ ਨੇ ਇਹਨੂੰ ਪੁੱਛਿਆ ਵੀ ਕੀ ਹਿਸਾਬ ਆ ਕੀ ਨਹੀਂ। ਤੇ ਮੈਂ ਕਿਹਾ ਯਾਰ ਪੁੱਛ ਲੈਨੇ, ਬਾਈ ਬੰਦਾ ਵਿਚਾਰਾ ਰੇਹੜੀ ਲੈ ਜਾਂਦਾ ਦੁਪਹਿਰੇ। ਤੇ ਮੈਂ ਆਪਾਂ ਨਾ ਐਂ ਕਰਕੇ ਮਦਦ ਆਪਾਂ ਕਰ ਸਕਦੇ ਕਿਸੇ ਦੀ।